ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। Sache Marg YouTube channel ਦੀ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਉਹ ਵਾਲੀ ਗੁਰਬਾਣੀ ਸਾਂਝੀ ਕਰਨ ਲੱਗੇ ਹਾਂ ਜਿਹੜੀ ਤੁਸੀਂ ਡੇਲੀ ਲਾਈਫ ਦੇ ਵਿੱਚ ਪੜ੍ਹਦੇ ਹੋਵੋਗੇ ਜਾਂ ਕਿਤੇ ਨਾ ਕਿਤੇ ਸੁਣਦੇ ਹੋਵੋਗੇ। ਅੱਜ ਆਨੰਦ ਸਾਹਿਬ ਜਿਹੜਾ ਗੁਰਬਾਣੀ ਹੈ ਮਹਾਰਾਜ ਦੀ, ਉਹ ਆਪਾਂ ਕਿਵੇਂ ਉਸ ਬਾਣੀ ਦਾ ਪਾਠ ਹਰਮੋਨੀਅਮ 'ਤੇ ਸਿੱਖ ਸਕਦੇ ਹਾਂ, ਕਿਵੇਂ ਬੋਲ ਸਕਦੇ ਹਾਂ। ਕਿਉਂਕਿ ਜਦੋਂ ਵੀ ਕਿਤੇ ਕੋਈ ਭੋਗ ਪੈਂਦਾ ਕੀਰਤਨ ਤੋਂ ਬਾਅਦ ਤੇ ਉਦੋਂ ਇਹ ਵਾਲਾ ਪਾਠ, ਇਹ ਵਾਲੀ ਬਾਣੀ ਪੜ੍ਹੀ ਜਾਂਦੀ ਹੈ। ਪਰ ਨਾਲ ਦੇ ਨਾਲ ਸਭ ਤੋਂ ਵਧੀਆ ਖੁਸ਼ੀ ਦੀ ਗੱਲ ਇਹ ਹੁੰਦੀ ਹੈ ਜਦੋਂ ਸੰਗਤ ਵੀ ਨਾਲ ਪੜ੍ਹਦੀ ਹੈ ਤੇ ਉਹਨਾਂ ਦੇ ਵਿੱਚੋਂ ਕਈ ਇਹੋ ਜਿਹੀਆਂ ਰੂਹਾਂ, ਕਈ ਇਹੋ ਜਿਹੇ ਸਰੀਰ ਬੈਠੇ ਹੁੰਦੇ ਹਨ ਜਿਹੜੇ ਕਿ ਹਰਮੋਨੀਅਮ 'ਤੇ ਉਹਨਾਂ ਨੂੰ ਸ਼ੌਂਕ ਹੁੰਦਾ ਵਾ ਜਾਂ ਚਾਅ ਹੁੰਦਾ ਵੀ ਆਪਾਂ ਵੀ ਕਿਤੇ ਸਾਨੂੰ ਵੀ ਹਰਮੋਨੀਅਮ ਆਉਂਦਾ ਹੋਏ ਤੇ ਆਪਾਂ ਵੀ ਇਹ ਵਾਲੀ ਬਾਣੀ ਜਿਹੜੀ ਆ ਉਹ ਵੀ ਆਪਾਂ ਪੜ੍ਹ ਸਕੀਏ, ਬੋਲ ਸਕੀਏ। ਸੋ ਉਹਨਾਂ ਵਾਸਤੇ ਆਪਾਂ ਇਹ ਵਾਲੀ ਵੀਡੀਓ ਲੈ ਕੇ ਆਏ ਜਿਹੜੇ ਬਹੁਤ ਇਸ ਬਾਣੀ ਨੂੰ ਪਿਆਰ ਕਰਦੇ ਨੇ, ਸ਼ੌਂਕ ਰੱਖਦੇ ਨੇ ਹਰਮੋਨੀਅਮ 'ਤੇ ਇਹ ਵਾਲਾ ਪਾਠ ਕਰਨ ਦਾ। ਸੋ ਵੀਡੀਓ ਜਿਹੜੀ ਹੈ ਇਹ ਬੱਚੇ ਵੀ ਪੜ੍ਹ ਸਕਦੇ ਨੇ। ਜਿੱਥੋਂ ਆਪਾਂ ਦੱਸਣ ਲੱਗੇ ਉਹ ਸਕੇਲ ਇਹੋ ਜਿਹਾ ਵਾ ਜਿੱਥੋਂ ਵੀਰ ਭਰਾ ਵੱਡੇ ਜਾਂ ਛੋਟੇ ਕੋਈ ਵੀ ਵੀਰਾਂ, ਬੀਬੀਆਂ ਜਾਂ ਬੱਚੀਆਂ ਜਿਹੜੇ ਵੀ ਹਨ ਉਹ ਸਾਰੇ ਈਜ਼ੀਲੀ ਪੜ੍ਹ ਸਕਦੇ ਨੇ, ਕਿਉਂਕਿ ਸਕੇਲ ਹੀ ਆਪਾਂ ਬਿਲਕੁਲ ਉਹਨਾਂ ਕੁ ਰੱਖਿਆ ਜਿੱਥੋਂ ਸਾਰੇ ਜਾਣੇ ਕੰਫਰਟੇਬਲ ਹੋ ਕੇ ਪੜ੍ਹ ਸਕਣ, ਸੰਗਤ ਵੀ ਨਾਲ ਨਾਲ ਜਿੱਦਾਂ ਪੜ੍ਹ ਸਕੇ। ਆਨੰਦ ਸਾਹਿਬ ਜੀ ਦੀ ਬਾਣੀ ਹੈ ਤੇ ਰਾਮਕਲੀ ਮਹੱਲਾ ਤੀਜਾ ਜਿਹਨੂੰ ਕਹਿੰਦੇ ਤੁਸੀਂ, ਤੇ ਉਹ ਆਪਾਂ ਪੜ੍ਹਨ ਲੱਗੇ ਹਾਂ। ਤੇ ਕਿਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਡੀਓ ਵਧੀਆ ਲੱਗੇ ਤੇ ਲਾਈਕ ਜ਼ਰੂਰ ਕਰਿਓ। ਲਾਸਟ ਤੇ ਮੈਂ ਪਹਿਲੇ ਇੱਕ ਵਾਰੀ ਪੜ੍ਹ ਕੇ ਤੁਹਾਨੂੰ ਦੱਸ ਦਿੰਦਾ ਵਾਂ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਾਂਗਾ ਕਿ ਕਿਵੇਂ ਬਾਣੀ ਜਿਹੜੀ ਆਪਾਂ ਤੁਹਾਨੂੰ ਦੱਸਣ ਲੱਗੇ ਉਹ ਆਪਾਂ ਹਰਮੋਨੀਅਮ 'ਤੇ ਜਿਹੜੀ ਸਿੱਖਣੀ ਆ ਉਹ ਕਿਵੇਂ ਤੁਸੀਂ ਈਜ਼ੀਲੀ ਸਿੱਖ ਸਕਦੇ, ਬਿਲਕੁਲ ਸਲੋ ਤਰੀਕੇ ਨਾਲ ਮੈਂ ਲਾਸਟ 'ਤੇ ਦੱਸਾਂਗਾ। ਉੱਦਾਂ ਜਿਹੜੀਆਂ ਭੈਣਾਂ ਜਾਂ ਬੱਚੀਆਂ ਉਹਨਾਂ ਦਾ ਸਕੇਲ ਵੈਸੇ ਤਾਂ ਆਹ ਹੁੰਦਾ ਵਾ, ਪਰ ਇੱਥੋਂ ਵੀ ਪੜ੍ਹਿਆ ਜਾਵੇ ਤੇ ਬੜਾ ਈਜ਼ੀਲੀ ਤੁਸੀਂ ਪੜ੍ਹ ਸਕਦੇ ਜੇ, ਕਿਉਂਕਿ ਮੋਸਟਲੀ ਪੜ੍ਹਦੇ ਆ ਸਾਰੇ ਜਾਣੇ। ਤੇ ਵੀਰ ਭਰਾਵਾਂ ਦਾ ਤੁਹਾਨੂੰ ਪਤਾ ਹੀ ਆ, ਇੱਥੋਂ ਪਹਿਲਾ ਸਕੇਲ ਹੀ ਹੁੰਦਾ, ਉੱਦਾਂ ਬੀਬੀਆਂ ਦਾ ਇਹ ਵਾਲਾ ਸਕੇਲ ਹੁੰਦਾ, ਪਰ ਇੱਥੋਂ ਤੱਕ ਵੀ ਬੀਬੀਆਂ ਪੜ੍ਹਦੀਆਂ ਵਾ ਈਜ਼ੀਲੀ ਤੇ ਇੱਥੋਂ ਸੰਗਤ ਵੀ ਪੜ੍ਹ ਲੈਂਦੀ ਆ। ਆਨੰਦ ਸਾਹਿਬ ਕਿਵੇਂ ਪੜ੍ਹਨਾ ਵੇਖਿਓ। ਪਹਿਲੇ ਮੈਂ ਇੱਕ ਦੋ ਤੁਕਾਂ ਜਿਹੜੀਆਂ ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਂਦਾ, ਉਸ ਤੋਂ ਬਾਅਦ ਤਾਂ ਤੁਹਾਨੂੰ ਮੈਂ ਬਿਲਕੁਲ ਲਾਸਟ ਸਲੋ ਤਰੀਕੇ ਨਾਲ ਦੱਸਦਾ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਏ, ਸ਼ਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇ।
ਹੁਣ ਜਿਵੇਂ ਲਾਸਟ ਤੱਕ, ਕਿਉਂਕਿ ਵੀਡੀਓ ਲੰਮੀ ਨਾ ਜ਼ਿਆਦਾ ਹੋਏ, ਮੈਂ ਲਾਸਟ ਤੇ ਇੱਕ ਦੋ ਤੁਕਾਂ ਪੜ੍ਹਦਾ ਜਿੱਥੇ ਸਮਾਪਤੀ ਹੁੰਦੀ ਹੈ। ਸੁਣ ਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੋ ਇਹ ਸੀ ਜਿੱਦਾਂ ਤੁਸੀਂ ਪੂਰੇ ਦਾ ਪੂਰਾ ਜਿਹੜਾ ਆਨੰਦ ਸਾਹਿਬ ਦਾ ਪਾਠ ਹੈ, ਇਹ ਤੁਸੀਂ ਕਰ ਸਕਦੇ ਕਿੱਦਾਂ ਵੇਖਿਓ, ਤੁਹਾਨੂੰ ਮੈਂ ਬਿਲਕੁਲ ਸਲੋ ਤਰੀਕੇ ਨਾਲ ਦੱਸਣ ਲੱਗਾ ਵਾਂ। ਕੋਈ ਵੀ ਪੜ੍ਹ ਸਕਦਾ ਵਾ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਬੇਨਤੀ ਹੈ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਭ ਤੋਂ ਪਹਿਲੇ ਆਨੰਦ ਸਾਹਿਬ ਦਾ ਇਹ ਜਿੱਦਾਂ ਆਪਾਂ ਸਟਾਰਟਿੰਗ ਤੇ ਬੋਲਦੇ ਆ ਨਾ, ਉੱਦਾਂ ਬੋਲ ਦੇਣਾ। ਵੇਖਿਓ, ਆਨੰਦ ਸਾਹਿਬ ਰਾਮ ਕਲੀ ਮਹੱਲਾ ਤੇ ਜਾਂ ਆਨੰਦ ਸਾਹਿਬ ਭਾਵੇਂ ਤੁਹਾਡੀ ਮਰਜ਼ੀ ਆ ਵੀ ਤੁਸੀਂ ਬੋਲ ਸਕਦੇ ਜਾਂ ਨਹੀਂ ਬੋਲਣਾ, ਸਿੱਧਾ ਜਾਂ ਇੱਥੋਂ ਪੜ੍ਹ ਸਕਦੇ ਆ ਰਾਮ ਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਉਵੇਂ ਰਾਮ ਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਹੁਣ ਵੇਖਿਓ ਟਿਊਨਾਂ ਜਿਹੜੀਆਂ ਬਹੁਤ ਈਜ਼ੀ ਹੈ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾ, ਮਤਲਬ ਵੀ ਕਹਿਣ ਦਾ ਮਤਲਬ ਇਹੋ ਤਿੰਨਾਂ ਸੁਰਾਂ ਤੇ ਹੀ ਆਪਾਂ ਪੜ੍ਹਨਾ। ਫਿਰ ਵੇਖਿਓ ਇੱਕ ਵਾਰੀ, ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਜਦੋਂ ਇੱਕ ਵਾਰੀ ਤੁਸੀਂ ਪੜ੍ਹਨ ਲੱਗ ਪਏ ਨਾ ਇੱਥੇ ਹਰਮੋਨੀਅਮ 'ਤੇ, ਤਾਂ ਤੁਸੀਂ ਹੱਥ ਰੱਖਣੇ ਸ਼ੁਰੂ ਕਰਤੇ ਤੇ ਪ੍ਰੈਕਟਿਸ ਕਰਨੀ ਥੋੜ੍ਹੀ ਜਿਹੀ ਸ਼ੁਰੂ ਕਰਤੀ, ਤੁਹਾਨੂੰ ਈਜ਼ੀਲੀ ਤੁਹਾਡੇ ਹੱਥਾਂ 'ਤੇ ਇਹ ਵਾਲੀਆਂ ਟਿਊਨਾਂ ਚੜ੍ਹ ਜਾਣੀਆਂ। ਉਸ ਤੋਂ ਬਾਅਦ ਅਗਲੀ ਜਿਹੜੀਆਂ ਜਿੱਦਾਂ ਇੱਥੋਂ ਪੜ੍ਹਨੇ ਸੀ, ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ, ਕਹੈ ਕਹੈ ਨਾਨਕ ਆਨੰਦ ਹੋਵਾ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਸੇਮ ਇੱਦਾਂ ਹੀ ਪੂਰੇ ਦਾ ਪੂਰਾ ਜਿਹੜਾ ਪਾਠ ਆ, ਇਹ ਇਹਨਾਂ ਪੰਜਾਂ ਤੋਂ ਇਹਦੇ ਵਿੱਚ ਵਿੱਚ ਇੰਨੇ ਹਿੱਸੇ ਤੋਂ ਹੀ ਪੜ੍ਹਿਆ ਜਾਣਾ ਜਿੱਥੋਂ ਤੁਹਾਨੂੰ ਦੱਸਤੀਆਂ ਸੁਰਾਂ। ਤੇ ਜੇ ਵੀਡੀਓ ਪਸੰਦ ਆਈ ਹੋਊਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਤੋਂ ਇਲਾਵਾ ਜਿਹੜੀ ਵੀ ਤੁਸੀਂ ਬਾਣੀ ਦਾ ਪਾਠ ਸਿੱਖਣਾ ਚਾਹੁੰਦੇ ਹੋ, ਸਾਨੂੰ ਕਮੈਂਟ ਕਰ ਸਕਦੇ ਜੇ, ਆਪਾਂ ਉਸੇ ਰਿਗਾਰਡਿੰਗ ਹੀ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਵਾਂਗੇ। ਤੇ ਕਿੱਦਾਂ ਦੀ ਲੱਗੀ ਵੀਡੀਓ ਜ਼ਰੂਰ ਕਮੈਂਟ ਕਰਕੇ ਦੱਸਿਓ। ਤੁਹਾਡੀ ਵੇਟ ਕਰਾਂਗੇ ਤੁਹਾਡੇ ਕਮੈਂਟਾਂ ਦੀ। ਤੇ ਹਰ ਰੋਜ਼ ਆਪਾਂ ਨਵੀਂ ਤੋਂ ਨਵੀਂ ਵੀਡੀਓ ਜਿਹਦੇ ਵਿੱਚ ਤੁਸੀਂ ਕੋਈ ਨਾ ਕੋਈ ਬਾਣੀ ਜਿਹੜੀ ਸਿੱਖ ਸਕਦੇ ਜੇ, ਉਹ ਲੈ ਕੇ ਆਉਂਦੇ ਰਹਿੰਦੇ ਆ। ਸੋ ਅੱਜ ਦੀ ਵੀਡੀਓ 'ਚ ਬਸ ਇੰਨਾ ਹੀ, ਨਵੀਂ ਵੀਡੀਓ ਦੇ ਵਿੱਚ ਮਿਲਦੇ ਹਾਂ ਤੁਹਾਨੂੰ। ਧੰਨਵਾਦ ਜੀ।